ਅੱਜ ਜਿੱਥੇ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਅੱਜ ਇਹ ਲੋਕ ਅੱਜ ਇੱਥੇ ਨੰਗਲ ਸੋਹਲ ਪਿੰਡ 'ਚ ਅਸੀਂ 2 ਮਹੀਨੇ ਪਹਿਲਾਂ 50 ਦਿਨ 52 ਦਿਨ ਪਹਿਲਾਂ ਐਗਜ਼ੈਕਟ ਹਾਂਜੀ ਸਰਪੰਚ ਸਾਹਿਬ ਆਏ ਸੀ ਇੱਥੇ ਡੰਬ ਸੀ ਵੱਡੇ ਵੱਡੇ ਦੋ ਕਿਉਂਕਿ ਰਾਵੀ ਦਰਿਆ ਇੱਥੇ ਨਾਲ ਹੀ ਵਹਿੰਦਾ ਹੈ ਤੇ ਇੱਥੇ ਰੇਤੇ ਦੇ ਇੱਥੇ ਜਿੰਨੀਆਂ ਸੈਂਕੜੇ ਏਕੜ ਜ਼ਮੀਨ ਹੈ ਇੱਥੇ ਰੇਤਾ ਹੀ ਰੇਤਾ ਸੀ ਔਰ ਦੋ ਵੱਡੇ ਟੰਬ ਸੀ ਪਤਾ ਨਹੀਂ 15 20 20 ਫੁੱਟ ਥੱਲੇ ਔਰ ਡੰਬ ਬਣ ਗਏ ਸੀ ਤੇ ਸਾਡੇ ਨੋਟਿਸ ਚ ਆਇਆ ਸਰਪੰਚ ਜੀ ਨੰਬਰਦਾਰ ਜੀ ਸਾਰਿਆਂ ਨੇ ਸਾਡੀ ਟੀਮ ਨਾਲ ਗੁਰਵੀਰ ਸੰਧੂ ਜੀ ਕੈਪਟਨ ਸਾਹਿਬ ਉਹਨਾਂ ਨਾਲ ਰਾਫਤਾ ਕੀਤਾ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਜਿਹੜਾ ਮੈਂ ਜਾਤੀ ਤੌਰ ਤੇ ਔਰ ਸਨ ਫਾਊਂਡੇਸ਼ਨ ਸਾਡੀ ਐਨ ਜੀਓ ਸਾਰੇ ਅਸੀਂ ਡੀਸਿਲਟਿਕ ਦਾ ਕੰਮ ਇਸ ਅਜਨਾਲਾ ਡੇਰਾ ਪੱਪਾ ਨਾਨਕ ਸਾਰੇ ਜਗ੍ਹਾ ਕਰ ਰਹੇ ਆ ਅਸੀਂ ਉਦੋਂ ਹੀ ਇੱਥੇ 4 ਜੀਸੀਬੀ ਤੇ 12 ਫਿਰ 15 ਟਰੈਕਟਰ ਲਾਏ ਮੈਂ ਕਿਹਾ 2 ਮਹੀਨੇ ਲੱਗੇ ਅੱਜ ਤੁਸੀਂ ਦੇਖੋ ਕਿ ਬਹੁਤ ਹੀ ਤਸੱਲੀ ਹੋ ਰਹੀ ਹੈ ਕੋਈ ਖੁਸ਼ੀ ਦਾ ਮੌਕਾ ਨਹੀਂ ਹੈ ਪਹਿਲਾਂ ਹੀ ਇਹਨਾਂ ਦਾ ਗਰੀਬਾਂ ਦਾ ਇਹਨਾਂ ਨੁਕਸਾਨ ਹੋ ਗਿਆ ਆ ਦੇਖੋ ਜਿੱਥੋਂ ਤੱਕ ਮੀਲਾਂਦਾਰ ਮੀਲ ਇਹ ਜਾ ਰਹੀ ਹੈ ਕੋਈ ਰੇਤਾ ਨਹੀਂ ਸਾਰਾ ਰੇਤਾ ਕਢਾਤਾ ਇਹ ਸਾਰੀਆਂ ਜ਼ਮੀਨਾਂ ਜਿਹੜਾ ਉਹ ਬਜਾਈ ਹੋ ਗਈ ਹੈ ਕਣਕਾਂ ਦੀ ਸਾਰੀ ਬਜਾਈ ਇੱਥੇ ਕਰਤੀ ਹੈ ਇਧਰ-ਇਧਰ ਤੇ ਮੈਂ ਸਾਰੇ ਪਿੰਡ ਵਾਲਿਆਂ ਨੇ ਵੀ ਬੜਾ ਸਹਿਯੋਗ ਦਿੱਤਾ ਸਾਡੀ ਟੀਮ ਵੀ ਲੱਗੀ ਰਹੀ ਰੋਜ਼ ਇਹ 52 ਦਿਨਾਂ ਦੇ ਵਿੱਚ ਇਹ ਪ੍ਰੋਜੈਕਟ ਕੰਪਲੀਟ ਹੋਇਆ ਤੇ ਅੱਜ ਇਸ ਮੌਕੇ ਤੇ ਮੈਂ ذاتی ਤੌਰ ਤੇ ਦਰਵਾਦ ਸਾਹਿਬ ਨਤਮਸਕ ਹੋਇਆ ਅਰਦਾਸ ਕੀਤੀ ਅਸੀਂ ਸਾਰੇ ਜਿੱਥੇ-ਜਿੱਥੇ 8 ਪਿੰਡਾਂ 'ਚ ਸਾਡੇ ਪ੍ਰੋਜੈਕਟ ਚੱਲ ਰਹੇ ਐ ਇਹ ਪੰਜਵਾਂ ਪਿੰਡ ਅਸੀਂ ਆਏ ਹਾਂ ਕਿਉਂਕਿ ਇੱਥੇ ਰੇਤੇ ਦਾ ਬਹੁਤ ਵੱਡਾ ਪਰੇਸ਼ਾਨੀ ਸੀ ਤੇ ਸਾਰੇ ਗਰੀਬ ਜਿਹੜੇ ਕਿਸਾਨ ਐ ਉਹ ਉਹਨਾਂ ਨੂੰ ਅਸੀਂ ਕਰ ਪਾਏ ਵਾਹਿਗੁਰੂ ਦੀ ਬਖਸ਼ਿਸ਼ ਨਾਲ ਪੈਲੀਆਂ ਤਿਆਰ ਨੇ ਕਣਕ ਬੀਜੀ ਜਾ ਰਹੀ ਐ ਤੋਂ ਤੁਸੀਂ ਪਰ ਜਿਸ ਤਰੀਕੇ ਨਾਲ ਤੁਸੀਂ ਸ਼ੁਰੂਆਤ ਕੀਤੀ ਸੀਗੀ ਜਦੋਂ ਹੜਾ ਤੋਂ ਲੈ ਕੇ ਹੁਣ ਤicker ਸੇਵਾਵਾਂ ਲਪਾਈਆਂ ਤੁਹਾਡੀ ਸੰਸਥਾ ਵੱਲੋਂ ਵੱਡੀਆਂ ਸੇਵਾਵਾਂ ਲਪਾਈਆਂ ਗਈਆਂ ਸੀ। ਛੇਕੇ ਦੇ ਨਾਲ ਸ਼ੁਰੂਆਤ ਰਹੀ ਸੀ। ਅਸੀਂ ਅਗਸਤ ਦੇ ਜਦੋਂ ਇੱਥੇ ਹੜਾ ਆਇਆ ਉਦੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ। ਬੋਟਸ ਭੇਜੀਆਂ ਔਰ ਤਰਪਾਲਾਂ ਭੇਜੀਆਂ ਪਸ਼ੂ ਚਾਰਾ ਅਸੀਂ ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉਧਰ ਜਿਹੜਾ ਅਜਨਾਲਾ ਉਹ ਅਸੀਂ ਸੇਵਾ ਕੀਤੀ ਉਸ ਤੋਂ ਬਾਅਦ ਤਕਰੀਬਨ ਮੈਂ ਹਰ ਸਨੀਚਰ ਐਤਵਾਰ ਉਦੋਂ ਤੋਂ ਸਤੰਬਰ ਦਾ ਮਹੀਨਾ ਤੇ ਅਕਤੂਬਰ ਦਾ ਮਹੀਨਾ ਹੁਣ ਅੱਜ 9 ਨਵੰਬਰ ਹੈ ਮੈਂ ਮੇਰੇ ਖਿਆਲ ਸ਼ਾਇਦ ਹੀ ਕੋਈ ਸਨੀਚਰ ਐਤਵਾਰ ਐਸਾ ਹੈ ਜਦੋਂ ਮੈਂ ਨਹੀਂ ਆਇਆ ਇਸ ਇਲਾਕੇ ਹਰ ਹਫਤੇ ਮੈਂ ਖੁਦ ਆਉਂਦਾ ਗਿਆ ਕਿਉਂਕਿ ਉਦੋਂ ਬੜੇ ਲੋਕ ਵੀ ਆਏ ਸੈਲੀਬ੍ਰਿਟੀ ਵੀ ਆਏ ਅਨਾਉਂਸਮੈਂਟਾਂ ਹੋ ਗਈਆਂ ਜਿਵੇਂ ਇੱਥੇ ਨਹੀਂ ਪਹੁੰਚੇ ਹੁਣ ਤੁਸੀਂ ਦੇਖਿਆ ਉਹ ਜੱਟਾਂ ਪਿੰਡ ਚ ਪਾਣੀ ਭਰਿਆ ਸੀ 150 ਏਕੜ ਚ ਉਹ ਮੇਨ ਮੇਨ ਜਗਾ ਹੋ ਗਏ ਚਲੋ ਆਏ ਫਿਰ ਅਸੀਂ ਵੇਅਰ ਹਾਊਸ ਖੋਲਿਆ ਜਨਾਲਾ 5 ਏਕੜ ਚ ਉਹ ਜਿਹੜਾ ਵੇਅਰ ਹਾਊਸ ਉੱਥੋਂ ਕਿੱਟਾਂ ਜਿਹੜੀਆਂ ਫੌਗਰ ਮਸ਼ੀਨਾਂ ਪਲੰਗ ਸ਼ਾਲਾ ਬਿਸਤਰੇ ਬਰਤਨ ਉਹ ਸਾਰੇ ਉੱਥੋਂ ਸਮਾਨ ਉਹ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੰਡਿਆ ਉਹ ਅੱਜ ਵੀ ਵੰਡਿਆ ਉਸ ਤੋਂ ਬਾਅਦ ਫਿਰ ਇਹ ਡੀਸੇਲਟਿੰਗ ਦੀ ਬੜੀ ਲੋਡ ਸੀ ਫਿਰ ਅਸੀਂ 8 ਪਿੰਡਾਂ ਦੇ ਵਿੱਚ ਰੇਤਾ ਕੱਢਣ ਦਾ ਕੰਮ ਉੱਥੇ ਧਰਮਕੋਟ ਪੱਤਨ ਵੀ ਕੰਮ ਕਲੀਅਰ ਹੋ ਗਿਆ ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ ਉੱਥੇ ਵੀ ਮੇਰਾ ਖਿਆਲ 150 ਏਕੜ ਦੇ ਕਰੀਬ ਦਰਿਆ ਦੇ ਇੱਧਰ ਫਿਰ ਦਰਿਆ ਦੇ ਉਧਰ ਉਹ ਬਾਬਾ ਜੀ ਦੇ ਨਾਲ ਅਸੀਂ ਮਿਲ ਕੇ ਸੇਵਾ ਕਰਾਈ ਆ ਨੰਦਗੜ੍ਹ ਵਾਲਿਆਂ ਨਾਲ ਤੇ ਅਸੀਂ ਹੁਣ ਉੱਥੇ ਪੰਜ ਗਰਾਈਂ ਵੀ ਜਾਣਾ ਜਿੱਥੇ ਵੀ ਰੇਤਾ ਪਾਣੀ ਰਹਿ ਗਿਆ ਤੇ ਹੁਣ ਜੋ ਵੀ ਸਾਡਾ ਟੀਚਾ ਸੀ ਵਾਹਿਗੁਰੂ ਨੇ ਜਿੰਨਾ ਕਿ ਅਸੀਂ ਕਰ ਸਕੇ ਕਿਉਂਕਿ ਸਾਨੂੰ ਫਿਕਰ ਕਣਕ ਦੀ ਬਜਾਈ ਦਾ ਸੀ ਤੇ ਇਹ ਸਕੂਲ ਸਮੇਂ ਦੋ ਜੀ ਆਪਣੇ ਆਪ ਨੂੰ ਕਿੰਨਾ ਸਕੂਲ ਮਿਲਦਾ ਨਹੀਂ ਬਹੁਤ ਤਸੱਲੀ ਹੁੰਦੀ ਹੈ ਕਿ ਬਈ ਸਾਡੀ ਮਿਹਨਤ ਔਰ ਸਾਡਾ ਜੋ ਵੀ ਤਨੋਂ ਮਨੋਂ ਤੁਹਾਨੂੰ ਅਸੀਂ ਸੇਵਾ ਕੀਤੀ ਉਹ ਜਿਹੜੀ ਹੈ ਉਹਦਾ ਸਕਾਰੇ ਕਾਰੇ ਪਈ ਹੈ ਉਹਦਾ ਘਟੋ ਘਟ ਚਲੋ ਇਹ ਦੇਖ ਕੇ ਖੁਸ਼ੀ ਹੁੰਦੀ ਕਿਉਂਕਿ ਮੈਂ ਪਹਿਲਾਂ ਇੱਥੇ ਤਿੰਨ ਵਾਰ ਆਇਆ ਸਾਡੀ ਟੀਮ ਇਹ ਪਹਿਲਾਂ ਵੀ ਅਸੀਂ ਦੇਖਿਆ ਵੀਡੀਓ ਵੀ ਮੈਂ ਮੰਗਾਉਂਦਾ ਰਿਹਾ तकरीबन ਹਰ ਦੂਜੇ ਦਿਨ ਬਈ ਕੰਮ ਚੱਲ ਰਿਹਾ ਹੁਣ ਪਰ ਅੱਜ ਦੇਖ ਕੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਬਈ ਠੀਕ ਹੈ ਇਹ ਪਿੰਡਾਂ ਦੇ ਵਿੱਚ ਜਿੱਦਾਂ ਦੇਸ ਗਏ ਆ ਪਿੰਡ ਵਾਸੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਉਹਨਾਂ ਦੀ ਬਾਹ ਨਾ ਫੜਦੇ ਉਹਨਾਂ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਣਾ ਸੀ ਨਹੀਂ ਇਹ ਗੱਲ ਨਹੀਂ ਦੇਖੋ ਇਹ ਤਾਂ ਪਰਮਾਤਮਾ ਦਾ ਕੋਈ ਨਾ ਕੋਈ ਸਬਬ ਬਣਦਾ ਹੈ ਤੇ ਇਸ ਸਾਲ ਤੇ ਆਪਾਂ 350 ਸਾਲਾ ਸ਼ਹੀਦੀ ਜਿਹੜਾ ਦਿਵਸ ਹੈ ਉਹਨਾਂ ਨੂੰ ਸਮਰਪਿਤ ਹੈ ਸ਼ਹੀਦ ਗੁਰੂ ਤੇਗ ਬਹਾਦਰ ਜੀ ਨੂੰ ਤੇ ਉਹਨਾਂ ਦਾ ਫਰਮਾਨ ਹੈ ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹਾਂ ਨਾ ਛੋੜੀਏ ਆਪਾਂ ਇਹ ਗਰੀਬ ਕਿਸਾਨਾਂ ਦੀ ਹਰ ਇੱਕ ਵਿਅਕਤੀ ਜੋ ਸਮਰੱਥ ਹੈ ਜਾਂ ਜਿਹਦੇ ਕੋਲ ਕੋਈ ਪੋਸਟ ਹੈ ਜਾਂ ਜਿਹਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਭੇਜਿਆ ਔਰ ਹੋਰ ਵੀ ਜਿਹੜੇ ਸਮਰੱਥ ਨੇ ਬਿਜ਼ਨਸ ਵਾਲੇ ਜਾਂ ਜਿਹੜੇ ਉਹਨਾਂ ਦਾ ਫਰਜ਼ ਬੰਦਾ ਹੈ ਕਿ ਆਪਾਂ ਗਰੀਬ ਕਿਸਾਨਾਂ ਦੀ ਜਦੋਂ ਤੱਕ ਆਪਣਾ ਕਿਸਾਨ ਪੰਜਾਬ ਦਾ ਕਿਸਾਨ ਜਦ ਤੱਕ ਖੁਸ਼ਹਾਲ ਨਹੀਂ ਹੋਏਗਾ ਉਹ ਕਰਜ਼ਿਆਂ 'ਚ ਡੁੱਬਿਆ ਰਹੇਗਾ ਉਹ ਇਹ ਚਲੋ ਇਹ ਤੇ ਬਹੁਤ ਤਰਾਦੀ ਹੋ ਗਈ ਇੱਕ ਹੜ ਆ ਗਏ ਤੇ ਮੈਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਉੱਥੇ ਪ੍ਰੈਸ ਕਾਨਫਰੰਸ 'ਚ ਮੈਕਰੋਪ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਹੈ ਕਿ ਆਪਾਂ ਨੂੰ ਸੋਚਣਾ ਪਏਗਾ ਫਸਲ ਦੀ ਇੰਸ਼ੋਰੈਂਸ ਕਰਾਈਏ ਕਿਉਂਕਿ ਆਪਾਂ ਸਕੂਟਰ ਦੀ ਕਰਾ ਰਹੇ ਆ ਆਪਣੀ ਮੈਡੀਕਲ ਦੀ ਵੀ ਕਰਾ ਰਹੇ ਆ ਫਸਲਾਂ ਦੀ ਵੀ ਕੋਈ ਕਰਾਈਏ ਇੰਸ਼ੋਰੈਂਸ ਜੋ ਵੀ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਬਾਹ ਫੜੀਏ ਤਾਂ ਹੀ ਕੰਮ ਹੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰ ਸਾਰੇ ਐਨ ਜੀਓ ਸਾਰਾ ਜਿਵੇਂ ਅੰਮ੍ਰਿਤਸਰ ਤੇ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ ਸਾਰੇ ਐਨ ਜੀਓ ਨਾਲ ਕੋਆਰਡੀਨੇਸ਼ਨ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਨੂੰ ਕੀ ਕਿਹਾ ਚਾਹੁੰਦੇ ਜਿਹੜੇ ਬੜੇ ਸੈਲੀਬ੍ਰੇਟ ਫੋਟੋਆਂ ਚੋਰੀ ਆਏ ਸੀ ਵੱਡੇ ਵਾਅਦੇ ਕਰਕੇ ਗਏ ਨਹੀਂ ਠੀਕ ਹੈ ਚਲੋ ਨਹੀਂ ਮੈਂ ਕਹਿੰਦਾ ਚੰਗੀ ਗੱਲ ਹੈ ਸਰ ਜੀ ਆਇਆਂ ਨੂੰ ਜਿਹੜੇ ਆਏ ਜੀ ਆਇਆਂ ਨੂੰ ਪਰ ਉਹ ਐਂਡ ਤੱਕ ਫਿਰ ਬਾਹ ਫੜਨੀ ਚਾਹੀਦੀ ਜਿਹੜਾ ਕੰਮ ਸ਼ੁਰੂ ਕੀਤਾ ਉਹ ਆਪਾਂ 2-4 ਦਿਨ ਫੋਟੋ ਖਚਾਣ ਵਾਲਾ ਕੰਮ ਨਹੀਂ ਨਾ ਇਹ ਤੇ ਇਹ ਹਜੇ ਵੀ ਸਾਡਾ ਕੰਮ ਖਤਮ ਨਹੀਂ ਹੋਇਆ ਇਹ ਕਹੇ 15 ਨਵੰਬਰ ਨੂੰ ਖਤਮ ਹੈਗਾ ਨਹੀਂ ਸਾਡਾ ਤਾਂ ਕੰਮ ਲੱਗਦਾ ਸ਼ੁਰੂ ਹੋਇਆ ਕਿ ਜਦੋਂ ਤੱਕ ਇਹਨਾਂ ਦੀ ਕਣਕ ਬੀਜੀ ਨਹੀਂ ਜਾਂਦੀ ਹੋਰ ਕੋਈ ਹੈ ਕਣਕ ਇਹਨਾਂ ਦੀ ਵੱਢੀ ਨਹੀਂ ਜਾਂਦੀ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਕਈ ਜਗ੍ਹਾ ਗਰਦਾਬਰੀ ਹੋ ਗਈ ਮੁਆਵਜ਼ਾ ਮਿਲ ਰਿਹਾ ਤੇ ਕੰਮ ਬਹੁਤ ਨੇ ਔਰ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਕੰਮ ਕਰਨ ਦੇ ਬਾਵਜੂਦ ਸਰਕਾਰ ਨੇ ਵੀ ਕਿਸਾਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਰੇਤ ਜਿਹੜੀ ਆ ਉਹ ਕੱਢ ਕੇ ਵੇਚੋ ਫੇਰ ਵੀ ਮੈਨੂੰ ਲੱਗਦਾ 30 40% ਜ਼ਮੀਨ ਹੈ ਸਾਰੇ ਅਜਨਾਲਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਪਠਾਨਕੋਟ ਫਾਜ਼ਲਕਾ ਫਿਰੋਜ਼ਪੁਰ 30 40% ਪੈਲੀਆਂ ਤਿਆਰ ਨਹੀਂ ਹੋਣੀਆਂ ਉਹਦਾ ਵੀ ਫਿਕਰ ਹੈ ਸਰ ਇਹਦੇ ਪੈਰਲਲ ਤੇ ਕੋਈ ਹੋਰ ਵੀ ਡਿਮਾਂਡਸ ਆ ਰਹੀਆਂ ਤੁਹਾਡੇ ਕੋਲ ਨਹੀਂ ਪੈਰਲਲ ਤੇ ਬਸ ਕਿਸਾਨ ਹੈ ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ ਡੀਏਪੀ ਦੀ ਕਰ ਦਿਓ ਉਹ ਵੀ ਅਸੀਂ ਕਰ ਰਹੇ ਹਾਂ ਜਿੱਥੇ ਜਿੱਥੇ ਜਿੰਨਾ ਸਾਡੇ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਅਸੀਂ ਕਿਸਾਨਾਂ ਦੇ ਨਾਲ ਖੜੇ ਆਂ ਸਰ ਨਾਇਆ ਕੀ ਕਹਿਣਾ ਚਾਹੁੰਦੇ ਆ ਸਾਨੀ ਸਾਹਿਬ ਪੁੱਜੀ ਸਾਡ ਸਭ ਤੋਂ ਪਹਿਲਾਂ ਸਾਡਾ ਸਰਦਾਰ ਵਿਕਮਰਜੀਤ ਸਿੰਘ ਸਾਨੀ ਸਾਹਿਬ ਪਹਿ ਤਿਲੋਂ ਧੰਨਵਾਦ ਹੈ ਇਹਨਾਂ ਦਾ ਕਿਉਂਕਿ ਸਾਡਾ ਇਹਨਾਂ ਨੇ ਗਰੀਬਾਂ ਕਿਸਾਨਾਂ ਦੀ ਬਾਹ ਫੜੀ ਆ ਕੇ ਕਿਉਂਕਿ ਜੇ ਇਹ ਸਾਡੀ ਬਾਹ ਨਾ ਫੜਦੇ ਤੇ ਸਾਡੇ ਕੋਲ ਪਹਿਲੀਆਂ ਬਾਤ ਨਹੀਂ ਸੀ ਹੋਣੀਆਂ ਇਹ ਤੇ ਸਾਨੂੰ ਰੱਬ ਵਰਗੇ ਨਾ ਇੱਕ ਰੱਬ ਆ ਤੇ ਦੂਜੇ ਮਾਲਕ ਇਹ ਨੇ ਨਹੀਂ ਨਹੀਂ ਦੂਜੇ ਮਾਲਕ ਇਹ ਜਿਹਨਾਂ ਨੇ ਸਾਡਾ ਸਾਡੀਆਂ ਪਹਿਲੀਆਂ ਬਾਤ ਕਰਕੇ ਸਾਡੀ ਕਣਕ ਪਜਾਤੀ ਜੀ ਅਸੀਂ ਤੇ ਇਹਨਾਂ ਦਾ ਸਾਰੀ ਉਮਰ ਜਿੰਨਾ ਤੱਕ ਸਾਡੇ ਸਾਹ ਦੇ ਵਿੱਚ ਸਾਹ ਜੇ ਨਾ ਅਸੀਂ ਅਸਾਨੀ ਸਾਹਿਬ ਉਹਨਾਂ ਦਾ ਸਤਿਕਾਰ ਨਹੀਂ ਜੇ ਭੁੱਲ ਸਕਦੇ ਸਾਰੀ ਉਮਰ ਜਿੰਨਾ ਤੱਕ ਮੈਂ ਆ ਮੈਂ ਆ ਮੈਂ ਬੱਚਿਆਂ ਨੂੰ ਵੀ ਕਰੀ ਅਕੇ ਆਪਣੇ ਬੱਚਿਆਂ ਨੂੰ ਵੀ ਦੱਸਾਂਗਾ ਕਿ ਪੁੱਤਰ ਜੋ ਅਸਾਨੀ ਸਾਹਿਬ ਜੇ ਇੱਕ ਤੇ ਮਾਲਕ ਹੋ ਜੇ ਤੇ ਦੂਜੇ ਸਾਡੇ ਅਸਾਨੀ ਸਾਹਿਬ ਸਮੇਸੇ ਰਾਕੇ ਇਹਨਾਂ ਨੇ ਬਾਹ ਬੜੀ ਠੱਡੀ ਸਾਡੀ ਸਮੇਸੇ ਰਾਕੇ ਸਾਡੀਆਂ ਨਹੀਂ ਤੇ ਪਿੱਛੇ ਲੋਕ ਵੇਖ ਲੋ ਸੰਜਤਾ ਲਗੀਆਂ ਕਣਕਾ ਨਹੀਂ বাজਾਈ ਹੋਈ ਜਿਨ੍ਹਾਂ ਨੇ ਸਾਡੀ ਕਣਕ ਬਜਾਈ ਤੀ ਜੇ ਅਸੀਂ ਤੇ ਇਹਨਾਂ ਦਾ ਸਾਰੀ ਉਮਰ ਸਤਿਕਾਰ ਨਹੀਂ ਜੇ ਭੁੱਲ ਸਕਦੇ ਇਸ ਤੋਂ ਇਲਾਵਾ ਕਿਸੇ ਹੋਰ ਚੀਜ਼ ਦੀ ਲੋੜ ਮਹਿਸੂਸ ਕਰਦੇ ਹੋ ਨਹੀਂ ਸਾਨੂੰ ਇਹਨਾਂ ਦਾ ਸਤਿਕਾਰ ਚਾਹੀਦਾ ਜਿੱਥੇ ਵੀ ਅਸੀਂ ਜਾਂਦੇ ਆ ਪਿੰਡ ਦੇ ਵਿੱਚ ਜਾਣ-ਜਾਣੇ ਆਉਂਦੇ ਆ ਉਹ ਸਾਨੂੰ ਇਹੋ ਹੀ ਕਹਿੰਦੇ ਵੀ ਪਿੰਡ ਨਗਲ ਸਹੋਲਿਆ ਜੋ ਸਾਨੀ ਸਾਹਿਬ ਨੇ ਗੋਦ ਲਿਆ ਵਾ ਚਲੋ ਅਸੀਂ ਉਹਨਾਂ ਕੋ ਮੰਗ ਨਹੀਂ ਕਰਦੇ ਉਹਨਾਂ ਨੂੰ ਲੋਕਾਂ ਨੇ ਸੰਸਦਾ ਜਿਹੜੀ ਵੀ ਕਹਿੰਦੀ ਜਾਂਦੀ ਵੀ ਇਹ ਗੋਦ ਲਿਆ ਸਾਨੀ ਸਾਹਿਬ ਨੇ ਤੇ ਉਹਨਾਂ ਨੇ ਸੇਵਾ ਚ ਲਈ ਆ ਪਿੰਡ ਦੀ ਪਰ ਬਾਹਰੋਂ ਕੋਈ ਵੀ ਬੀਜ ਵਗੈਰਾ ਹੋਰ ਕਿ ਸਸਤਾ ਨੂੰ ਪਹੁੰਚਾ ਨਹੀਂ ਨਹੀਂ ਜੀ ਨਗਲ ਸਹੋਲ ਦੇ ਵਿੱਚ ਪ੍ਰੋਬਲਮ ਆਈ ਥੋੜੀ ਜੀ ਬਾਕੀ ਸੰਸਦਾ ਪਹੁੰਚੀਆਂ ਕਿਉਂਕਿ ਉਹਨਾਂ ਨੇ ਆਖਿਆ ਵੀ ਸਰਦਾਰ ਵਿਕ੍ਰਮਜੀਤ ਸਿੰਘ ਸਾਨੀ ਸਾਹਿਬ ਜੋ ਵੇਨਾ ਗੋਦ ਲਿਆਵ ਤੇ ਥੋੜੀ ਜਿ ਸਾਨੂੰ ਬੀਜ ਦੀ ਤੇ ਖਾਦ ਦੀ ਪ੍ਰੋਬਲਮ ਆਈ ਜੇ ਠੀਕ ਹੈ ਠੀਕ ਹੈ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News